ਲੈ ਮਾਂ ਚਾਹ।
ਲੈ ਪੁੱਤ, ਤੂੰ ਪੀ ਲਈ?
ਕੋਈ ਨਾ, ਤੂੰ ਪੀ ਲਾ, ਮੈਂ ਵੀ ਪੀ ਲੂੰਗਾ।
ਚੰਗਾ ਪੁੱਤ।
ਮਾਂ।
ਹਾਂ ਪੁੱਤ।
ਮੈਨੂੰ ਐਂ ਦੱਸ, ਮੈਂ ਤੈਨੂੰ ਕਦੋਂ ਦਾ ਦੇਖ ਰਿਹਾ ਨਾ, ਤੂੰ ਗੇਟ ਵੱਲ ਕੀ ਦੇਖੀ ਜਾਨੀ ਐ?
ਮੈਂ ਤਾਂ ਪੁੱਤ ਤਾਰੀ ਨੂੰ ਦੇਖਦੀ ਸੀ, ਖਾਸੇ ਟਾਈਮ ਦਾ ਗਿਆ ਹੋਇਆ, ਉਹ ਦੱਸ ਕੇ ਵੀ ਨਹੀਂ ਗਿਆ।
ਫੇਰ ਕਿੱਡੀ ਕੁ ਗੱਲ ਐ, ਪਹਿਲਾਂ ਕੀ ਕਦੇ ਜਾਂਦਾ ਨਹੀਂ ਗਿਆ ਹੈਗਾ? ਆ ਜਾਊਗਾ।
ਪੁੱਤ, ਫਿਕਰ ਤਾਂ ਹੋ ਹੀ ਜਾਂਦਾ, ਫੋਨ ਜਾ ਕਰਦਾ ਕਰਦਾ ਬਾਹਰ ਨੂੰ ਨਿਕਲ ਗਿਆ ਤੇ ਮੈਨੂੰ ਤਾਂ ਫਿਕਰ ਖੜਾ ਹੋ ਰਿਹਾਗਾ, ਪਤਾ ਨਹੀਂ ਕਿੱਧਰ ਨੂੰ ਗਿਆ ਕਿੱਧਰ ਨੂੰ ਨਾ।
ਫਿਕਰ ਤਾਂ ਹੁੰਦੀ ਆ ਮਾਂ। ਤੂੰ ਮੈਨੂੰ ਐਂ ਦੱਸ ਵੀ ਜਿਹੜੇ ਹਿਸਾਬ ਨਾਲ ਉਹ ਕਲੇਸ਼ ਕਰਕੇ ਗਈ ਐ ਤਾਰੀ ਦੇ ਘਰ ਵਾਲੀ, ਵੀ ਹੁਣ ਆ ਜਾਊਗੀ?
ਹਾਂ, ਮੈਂ ਤਾਂ ਇਹ ਕਹਿੰਦੀ ਸੀ ਪੁੱਤ, ਜਿਹੜਾ ਉਹਦਾ ਪਿਓ ਹੈ ਉਹ ਤਾਂ ਸ਼ਰੀਫ ਬੰਦਾ ਹੈਗਾ, ਉਹ ਤਾਂ ਬਾਹਲਾ ਹੀ ਨਰਮ ਹੈ, ਉਹ ਤਾਂ ਤੋਰ ਦੂਗਾ।
ਚੱਲ।
ਉਹ ਨਹੀਂ ਰੱਖਦਾ ਆਪਦੀ ਕੁੜੀ ਨੂੰ ਆਏ। ਤੇ ਬਾਕੀ ਭਾਈ ਦੇਖੀ ਜਾਊ ਪੁੱਤ, ਕੀ ਬਣੂਗਾ ਕੀ ਨਾ ਬਣੂਗਾ।
ਕਲੇਸ਼ ਦਾ ਤਾਂ ਮਾਂ ਮੂੰਹ ਕਾਲਾ ਹੀ ਹੁੰਦਾ ਹੈ।
ਹੋਰ ਐਵੇਂ ਚੰਦਰੇ ਨੇ ਕਲੇਸ਼ ਖੜਾ ਕਰ ਲਿਆ। ਨਹੀਂ ਕੁਛ ਕਰਦੀ ਸੀ ਤਾਂ ਨਾ ਕਰਦੀ, ਮੈਂ ਆਪੇ ਕਰ ਲੈਂਦੀ। ਆਹ। ਆ ਗਏ ਪੁੱਤ, ਹੋਰ ਖੈਰ ਸੁੱਖ ਸੀ?
ਨਾ ਆਉਂਦੀ, ਤੁਸੀਂ ਤਾਂ ਨਾ ਚਾਹੁੰਦੇ ਇਹ ਹੋ ਕਿ ਮੈਂ ਇੱਥੇ ਨਾ ਹੀ ਵੜਾਂ।
ਨਾ ਨਾ ਪੁੱਤ, ਤੇਰਾ ਘਰ ਹੈ, ਤੂੰ ਆਉਣਾ ਨਹੀਂ ਸੀਗਾ?
ਉਹ ਬਸ ਕਰੋ, ਡਰਾਮੇ ਨਾ ਕਰੋ ਮੇਰੇ ਕੋਲੇ। ਮੈਨੂੰ ਪਤੀ ਹੈ ਤੁਸੀਂ ਇੱਥੇ ਰੱਖ ਕੇ ਮੈਨੂੰ ਖੁਸ਼ ਹੋ ਕਿ ਨਹੀਂ ਹੋ।
ਕੀ ਕਹੀ ਜਾਂਦੀ ਹੈ ਸਿਮਰਨ ਪੁੱਤ, ਇਹ ਤੇਰੇ ਦਿਲ 'ਚ ਫਹਿਮ ਹੈ। ਮੈਂ ਤਾਂ ਤੈਨੂੰ ਨਾ ਧੀ ਸਮਝਿਆ ਤੇ ਧੀ ਰੱਖੂੰਗੀ।
ਉਹ ਬਸ ਕਰੋ, ਮੈਂ ਨਾ ਬਹੁਤ ਥੱਕੀ ਹੋਈ ਆ ਤੇ ਮੈਨੂੰ ਨਾ ਆਰਾਮ ਕਰ ਲਾਂ ਦੋ ਥੋੜਾ ਜਿਹਾ, ਤੇ ਨਾ ਮੇਰਾ ਦਰਵਾਜ਼ਾ ਨਾ ਖੜਕਾਇਓ। ਇੱਥੇ ਨਾ ਕੁੱਤੇ ਬਿੱਲੇ ਇਹ ਬਹੁਤ ਜ਼ਿਆਦਾ ਹੀ ਫਿਰਦੇ ਨੇ। ਬੜੀ ਬੇਇੱਜ਼ਤੀ ਕਰਾਈ ਇਹਨੇ ਟੱਬਰ ਨੇ। ਜੇ ਮੈਂ ਇਹਨਾਂ ਦੀ ਨੱਕ ਨਾਲ ਲਕੀਰਾਂ ਨਾ ਕਢਾਈਆਂ, ਇਹ ਵੀ ਮੈਨੂੰ ਸਿਮਰਨ ਨਾ ਜਾਣਨ।
ਉਹ ਕੀ ਹੋ ਗਿਆ, ਐ ਪਈਆਂ?
ਆਏ ਹਾਏ, ਹੋਣਾ ਕੀ ਸੀ, ਮੇਰੇ ਤਾਂ ਸਿਰ ਬਲਾਈ ਦੁਖੀ ਜਾਂਦਾ, ਨਾਲੇ ਐਂ ਲੱਗਦਾ ਜਿਵੇਂ ਬੁਖਾਰ ਚੜ ਰਿਹਾ ਆ। ਰਹਿੰਦੀ ਖੁੰਦੀ ਮੈਨੂੰ ਕੁੜੀ ਦੀ ਫਿਕਰ ਵੱਡ ਵੱਡ ਖਾਈ ਜਾਂਦੀ ਹੈ।
ਉਹਦੀ ਫਿਕਰ ਕਾਹਦੀ ਵੜ ਵੜ ਖਾਈ ਜਾਂਦੀ ਆ?
ਲੈ।
ਸਗੋਂ ਵਧੀਆ ਆਪਦੇ ਘਰੇ ਬਾਗੀ।
ਕਹਿੰਦਾ ਵਧੀਆ ਆਪਦੇ ਘਰੇ ਬਾਗੀ ਨਾ, ਆਪਾਂ ਨੂੰ ਪਤਾ ਨਹੀਂ ਹੈਗਾ ਵੀ ਉਹਦੇ ਸਹੁਰਾ ਪਰਿਵਾਰ ਕਿਹਾ ਜਾ ਹੈ, ਕਿੰਨੀ ਕੁੱਤੇ ਖਾਣੀ ਕਰਦੇ ਨੇ ਕੁੜੀ ਨਾਲ।
ਉਹ ਕੁੜੀ ਦਾ ਵਿਆਹ ਹੋ ਗਿਆ, ਹੁਣ ਸਾਰੀ ਉਮਰ ਘਰੇ ਥੋੜੀ ਰੱਖੀ ਜਾਂਦੀ ਆ। ਸਗੋਂ ਵਧੀਆ ਆਪਦੇ ਘਰੇ ਬਸੇ ਰਸੇ।
ਮੇਰੀ ਗੱਲ ਸੁਣ ਲੈ, ਤੁਸੀਂ ਨਾ ਬਹੁਤ ਵੱਡੀ ਗਲਤੀ ਕੀਤੀ ਕੁੜੀ ਨੂੰ ਤੋਰ ਕੇ। ਹੁਣ ਪੰਚਾਇਤ ਦੇ ਸਾਹਮਣੇ ਮੈਂ ਤਾਂ ਕੁਝ ਬੋਲ ਨਹੀਂ ਸਕਦੀ ਸੀ, ਮਾੜਾ ਮੋਟਾ ਤਾਂ ਸੋਚਣਾ ਸੀ ਕੁੜੀ ਬਾਰੇ।
ਉਹ ਕਮਲੀਏ, ਲੋਕ ਕੀ ਕਹਿਣਗੇ ਵੀ ਕੁੜੀ ਘਰੇ ਬਿਠਾ ਰੱਖੀ ਆ ਵਿਆਹ ਕੇ?
ਅੱਛਾ, ਲੋਕਾਂ ਦੀ ਫਿਕਰ ਕਰੀ ਜਾਓ, ਆਪਦੀ ਧੀ ਨੂੰ ਬਲੀ ਚਾੜ ਦੋ ਹੈ ਨਾ ਲੋਕਾਂ ਪਿੱਛੇ।
ਹੋਰ
ਲੋਕ ਤਾਂ ਹੁਣ ਵੀ ਬਥੇਰਾ ਕੁਛ ਕਹਿੰਦੇ ਹੋਣੇ ਆ ਵੀ ਉਹਨਾਂ ਦੇ ਘਰੇ ਪੰਚਾਇਤ ਆਈ ਸੀਗੀ, ਪੰਚਾਇਤ 'ਚ ਕੁੜੀ ਤੋਰੀ ਐ, ਪਤਾ ਨਹੀਂ ਕੀ ਕੁਛ ਹੋਇਆ ਹੋਣਾ। ਵੀ ਲੋਕਾਂ ਦਾ ਨਹੀਂ ਮੂੰਹ ਫੜੀਦਾ ਹੁੰਦਾ।
ਉਹ ਫਿਰ ਕੁੜੀ ਨੂੰ ਵੀ ਨੀ ਸਾਰੀ ਉਮਰ ਘਰੇ ਰੱਖ ਸਕਦੇ ਆਪਾਂ, ਹਨਾ?
ਕਿਉਂ, ਕਿੰਨਾ ਕੁ ਖਾਂਦੀ ਸੀ ਕਿ ਸਾਰੀ ਉਮਰ ਨਹੀਂ ਰੱਖ ਸਕਦੇ? ਜੇ 5-6 ਮਹੀਨੇ ਉਰੇ ਬਿਠਾ ਕੇ ਰੱਖਦਾ ਨਾ, ਉਹਨਾਂ ਦੀ ਅਕਲ ਟਿਕਾਣੇ ਆ ਜਾਂਦੀ।
ਉਹ ਇਹੋ ਜਿਹੀ ਗੱਲਾਂ ਨਹੀਂ ਕਰਦੇ ਹੁੰਦੇ, ਬੱਚੇ ਤਾਂ ਆਪਦੇ ਘਰੇ ਹੀ ਸੋਹਣੇ ਲੱਗਦੇ ਨੇ ਵੀ। ਨਾਲੇ ਤੂੰ ਫਿਕਰ ਨਾ ਕਰ, ਆਪਾਂ ਦੋ ਚਾਰ ਦਿਨਾਂ 'ਚ ਚੱਲੇ ਆਵਾਂਗੇ ਉੱਥੇ, ਐਡੀ ਕੀ ਗੱਲ ਹੈ, ਪਤਾ ਲੈ ਆਵਾਂਗੇ ਜਾ ਕੇ।
ਆਹੋ, ਮਿਲਿਆ ਕੇ ਲੈ ਕੇ ਆਈ ਮੈਨੂੰ। ਮੇਰਾ ਨਹੀਂ ਜੀ ਲੱਗਦਾ ਮੇਰੀ ਧੀ ਤੋਂ ਬਿਨਾਂ। ਮੇਰੇ ਤਾਂ ਸਾਰਾ ਦਿਨ ਸੁਰਤੀ ਨਾ ਉਸੇ ਦੇ ਵਿੱਚ ਰਹਿੰਦੀ ਹੈ ਵੀ ਪਤਾ ਨਹੀਂ ਮੇਰੀ ਧੀ ਔਖੀ ਹੈ ਕਿ ਸੌਖੀ ਹੈ, ਕਿਵੇਂ ਉਹਨੂੰ ਰੱਖਦੇ ਹੋਣੇ ਹੈ, ਪਤਾ ਨਹੀਂ ਚੱਜ ਨਾਲ ਟਾਈਮ ਸਿਰ ਖਾਂਦੀ ਪੀਂਦੀ ਹੈਗੀ ਹੈ ਜਾਂ ਨਹੀਂ।
ਉਹ ਬਥੇਰੀ ਮੁੰਡੇ ਦੀ ਕੁੱਤੇ ਖਾਣੀ ਕਰਤੀ, ਹੁਣ ਤਾਂ ਠੀਕ ਠਾਕ ਰਹੂਗਾ, ਫਿਕਰ ਨਾ ਤੂੰ ਕਰ। ਚੱਲ ਮੈਂ ਜਾਨਾ ਗਾ, ਥੋੜ੍ਹਾ ਜਿਹਾ ਕੰਮ ਕਾਜ ਕਰਨੇ ਦੋ ਚਾਰ। ਜੇ ਦਵਾਈ ਦੂਈ ਲਿਆਉਣੀ ਮੈਨੂੰ ਦੱਸ ਦੇ, ਮੈਂ ਦਵਾਈ ਲਿਆਉਂਗਾ।
ਪਰਚੀ ਜੀ ਪਈ ਹੈ, ਮੈਂ ਫੜਾ ਦੂੰਗੀ ਤੈਨੂੰ, ਜੇ ਜਾਵੇਂਗਾ ਉਹ ਲਿਆਈ ਦਵਾਈ।
ਅੱਛਾ, ਆ ਜਾ ਪੁੱਤ, ਆ ਜਾ, ਬਹਿ ਜਾ।
ਮੰਮੀ ਜੀ, ਮੈਂ ਕਹਿੰਦੀ ਸੀ ਵੀ ਮੈਂ ਦੋ ਕੁ ਦਿਨ ਆਪਦੇ ਪਿੰਡ ਜਾ ਆਵਾਂ।
ਪਿੰਡ ਲਾਇਆ ਮੈਂ? ਕਿਉਂ, ਕੀ ਗੱਲ, ਕੋਈ ਪ੍ਰੋਗਰਾਮ ਰੱਖਿਆ ਪਿੰਡ?
ਨਹੀਂ ਨਹੀਂ ਮੰਮੀ, ਉਹ ਨਾ ਮੇਰੀ ਮੰਮੀ ਬਾਹਲੀ ਬਿਮਾਰ ਹੈਗੀ, ਫੋਨ ਆਇਆ ਸੀਗਾ ਤਾਂ।
ਅੱਛਾ, ਮੰਮੀ ਦੀ ਤਾਂ ਤੈਨੂੰ ਇੰਨੀ ਫਿਕਰ ਹੋ ਗਈ ਉੱਥੇ ਵਾਲੀ ਦੀ, ਹੈ ਨਾ? ਆ ਜਿਹੜੀ ਤੇਰੀ ਮੰਮੀ ਤੇਰੇ ਅੱਖਾਂ ਦੇ ਸਾਹਮਣੇ ਮੰਜੇ ਤੇ ਪਈ ਐ ਕੁੜੇ, ਇਹਦੀ ਤੈਨੂੰ ਭੋਰਾ ਫਿਕਰ ਨਹੀਂ ਹੈਗੀ ਹੈ?
ਨਹੀਂ ਮੰਮੀ, ਉਹ ਗੱਲ ਨਹੀਂ ਹੈਗੀ, ਮੈਂ ਕਿਹੜਾ ਕੋਈ ਸ਼ੌਂਕ ਨੂੰ ਜਾਂਦੀ ਹਾਂ। ਤੁਹਾਨੂੰ ਪਤਾ ਮੈਂ ਤਾਂ ਮਿਲਣ ਵੀ ਨਹੀਂ ਗਈ ਹੈਗੀ, ਕਿੰਨਾ ਟਾਈਮ ਹੋ ਗਿਆ। ਫਿਰ ਵੀ ਕਹਿਣਗੇ ਮਾਂ ਦਾ ਪਤਾ ਲੈਣ ਵੀ ਨਹੀਂ ਆਈ। ਬਸ ਦੋ ਕੁ ਦਿਨ ਹੀ ਲਾ ਕੇ ਆਉਂਗੀ।
ਹੁਣ ਮਾੜਾ ਮੋਟਾ ਤਾਪ ਸਰਵਾ ਤਾਂ ਵੀਰ ਹਰ ਇੱਕ ਨੂੰ ਇਹ ਚੜਦਾ ਰਹਿੰਦਾ। ਕੋਈ ਤੇਰੀ ਮੰਮੀ ਐ ਨਹੀਂ ਹੈਗੀ ਵੀ ਹਸਪਤਾਲ 'ਚ ਦਾਖਲ ਐ, ਹੈਗੀ ਤਾਂ ਘਰ ਹੀ ਐ। ਪਹਿਲਾਂ ਤੂੰ ਆ ਜਿਹੜੀ ਤੇਰੀ ਮੰਮੀ ਤੇਰੇ ਸਾਹਮਣੇ ਬੈਠੀ ਐ, ਇਹਦੀ ਤਾਂ ਫਿਕਰ ਕਰ ਲੈ। ਹੈਂ, ਮੈਂ ਵੀ ਮੰਜੇ ਤੇ ਹੀ ਬੈਠੀ ਆ, ਮੈਨੂੰ ਵੀ ਤਾਪ ਚੜਦਾ ਹੈ। ਔਰ ਤੈਨੂੰ ਵੀ ਉਹਦੀ ਪੇਕੇ ਯਾਦ ਆਉਂਦੇ ਨੇ ਜਦੋਂ ਮੈਂ ਬਿਮਾਰ ਹੁੰਨੀ ਆ, ਅੱਗੇ ਪਿੱਛੇ ਤੈਨੂੰ ਪੇਕੇ ਨਹੀਂ ਯਾਦ ਆਉਂਦੇ, ਹੈ ਨਾ?
ਉਹ ਕੀ ਹੋ ਗਿਆ, ਠੁੱਸ ਠੁੱਸ ਜੇ ਕਰੀ ਜਾਂਦੇ ਹੋ?
ਜੀ।
ਇਹਨੂੰ ਪੁੱਛ ਲੈ ਪੁੱਤ।
ਮੰਮੀ ਦਾ ਫੋਨ ਆਇਆ ਸੀ, ਬਾਹਲੀ ਬਿਮਾਰ ਆ ਉਹ, ਤੇ ਮੈਂ ਜਾ ਕੇ ਆਉਣਾ ਸੀਗਾ ਦੋ ਕੁ ਦਿਨ।
ਮੈਂ ਜਾ ਕੇ ਆਉਣਾ ਸੀ। ਗਗਨ, ਤੂੰ ਹੁਣ ਆਪਦੇ ਘਰ ਕਨੀ ਵੀ ਦੇਖ। ਹੁਣ ਬਿਮਾਰ ਤਾਂ ਪਹਿਲਾਂ ਮੰਮੀ ਬਥੇਰਾ ਹੋ ਰਹੀ ਹੈ, ਜੇ ਉਧਰ ਬਿਮਾਰ ਹੈ ਤਾਂ ਤੂੰ ਅਗਲੇ ਨੂੰ ਕਹਿ ਦੇ ਭਾਈ ਵੀ ਸਾਡੇ ਤਾਂ ਆਪਦੇ ਨਹੀਂ ਭਾਈ, ਮੇਰੀ ਮੰਮੀ ਵੀ ਨਹੀਂ ਸੈੱਟ ਹੈਗੀ, ਤਾਂ ਕਰਕੇ ਮੈਂ ਆ ਨਹੀਂ ਸਕਦੀ।
ਪੁੱਤ, ਜੇ ਇਹ ਸਿਆਣੀ ਹੁੰਦੀ, ਇਹ ਆਪ ਹੀ ਫੋਨ ਤੇ ਜਵਾਬ ਦੇ ਦਿੰਦੀ।
ਇਹ 'ਚ ਕੀ ਹੈ?
ਇਹਨੂੰ ਆਪਾਂ ਤੱਕ ਤਾਂ ਪੁੱਛਣ ਦੀ ਲੋੜ ਹੀ ਨਹੀਂ ਸੀ, ਕਿੱਥੇ ਆਪਣੇ ਕੋਲੇ ਗੱਲ ਲੈ ਕੇ ਆਈ ਇਹ।
ਉਹ ਇਹੀ ਗੱਲ ਤੈਨੂੰ ਮੈਂ ਕਹਿਣਾ ਵਾ। ਉਹ ਗਗਨ, ਹੁਣ ਜੇ ਤੂੰ ਹੁਣ ਦੁਬਾਰੇ ਕਹਿ ਕੇ ਜਵਾਬ ਦੇਵੇਂਗੀ ਤਾਂ ਅਗਲੇ ਨੂੰ ਐ ਲੱਗੂ ਵੀ ਖਬਰ ਨਹੀਂ ਉਹ ਆਉਣ ਨਹੀਂ ਦਿੰਦੇ। ਤੂੰ ਆਪੇ ਸਿਆਣੀ ਐ, ਜੇ ਮੰਮੀ ਠੀਕ ਹੁੰਦੀ ਫਿਰ ਤੂੰ ਭਾਈ ਜਾ ਆਉਂਦੀ।
ਤੁਹਾਨੂੰ ਵੀ।
ਫੇਰ ਤਾਂ ਪੁੱਤ ਮੈਂ ਆਪ ਹੀ ਤੋਰ ਦਿੰਦੀ ਇਹਨੂੰ ਵੀ ਚੱਲ ਕੋਈ ਨਾ, ਇਹਦਾ ਵੀ ਪਾਸਾ ਥੱਲਿਆ ਜਾਊਗਾ। ਹੈ, ਮੈਂ ਕਿਹੜਾ ਇਹਨੂੰ ਹਟਾਉਂਦੀ ਸੀ।
ਕਿੰਨਾ ਟਾਈਮ ਹੋ ਗਿਆ ਜੀ ਮੈਨੂੰ ਗਈ ਨੂੰ, ਮੈਂ ਕਿਹੜਾ ਊਂ ਕਦੇ ਗਈ ਆਂਗੀ, ਮੈਂ ਤਾਂ ਮੰਮੀ ਬਿਮਾਰ ਕਰਕੇ ਕਿਹਾ ਸੀਗਾ।
ਓਏ ਉਹ ਗੱਲ ਨਾਲ ਤਾਂ ਤੇਰੀ ਨਾਲ ਸਹਿਮਤ ਆ, ਮੰਨਦੇ ਆ ਤੇਰੀ ਗੱਲ, ਪਰ ਹੁਣ ਫਿਰ ਘਰ ਕਨੀ ਵੀ ਦੇਖੀ ਨਾ ਹੁੰਦਾ ਨਾ। ਕੋਈ ਨਹੀਂ, ਮੰਮੀ ਨੂੰ ਠੀਕ ਹੋ ਜਾਣ ਦੇ, ਫਿਰ ਜਾ ਆਈ। ਉਹ ਨਾਲੇ ਚਾਹ ਕਰਦੇ, ਖੇਤ ਆ ਰਹੀ ਹੈ ਮਸ਼ੀਨ, ਜੀਰੀ ਜੂਰੀ ਵੱਢਦੇ ਆ ਫਿਰ।
ਠੀਕ ਹੈ ਜੀ।
ਹੋਰ ਪੁੱਤ, ਕੰਮ ਦਾ ਟਾਈਮ ਹੈ, ਮਾੜਾ ਮੋਟਾ ਦੇਖਿਆ ਕਰਦੇ ਨੇ, ਟਾਈਮ ਵਿਚਾਰ ਕੇ ਗੱਲ ਕਰੀਦੀ ਹੁੰਦੀ ਹੈ।
ਚੱਲ ਕੋਈ ਨਹੀਂ ਮਾਂ, ਤੂੰ ਵੀ ਮਾੜਾ ਜਿਹਾ ਪਿਆਰ ਨਾਲ ਸਮਝਾ ਦਿਆ ਕਰ।
ਆਪਦੀ ਮਾਂ ਦੀ ਤਾਂ ਫਿਕਰ ਹੋ ਗਈ, ਮੇਰੀ ਮਾਂ ਦੀ ਫਿਕਰ ਨਹੀਂ ਹੈਗੀ। ਮੈਂ ਤਾਂ 6 ਮਹੀਨਿਆਂ ਬਾਅਦ ਅੱਜ ਕਿਹਾ ਸੀਗਾ, ਉਹ ਵੀ ਬਿਮਾਰ ਕਰਕੇ। ਉਹਦੀ ਕਹਿ ਦੂਗਾ ਘਰ ਕਿੰਨੀ ਵੇਖ ਲਾ।
ਕਿਵੇਂ ਆ ਸਿਮਰ?
ਵਧੀਆ।
ਕੀ ਗੱਲ, ਡਰ ਗਈ ਤੀ?
ਨਹੀਂ।
ਕਿਵੇਂ ਜੱਬੜ ਕੇ ਜੇ ਬੈਠੀ ਆ?
ਕੁਛ ਨਹੀਂ ਬਸ।
ਅੱਛਾ ਚੱਲ ਮੇਰੀ ਗੱਲ ਸੁਣ, ਤੂੰ ਐਂ ਕਰ, ਕੱਪੜੇ ਕੁੱਪੜੇ ਬਦਲ ਲਾ, ਆਪਾਂ ਸ਼ਹਿਰ ਚੱਲਦੇ ਹਾਂ।
ਸ਼ਹਿਰ?
ਹਾਂ।
ਸ਼ਹਿਰ ਕੀ ਕਰਨ ਜਾਣਾ?
ਲੈ ਕਹਿੰਦੀ ਕੀ ਕਰਨ ਜਾਣਾ, ਉਹ ਤੈਨੂੰ ਘੁਮਾ ਫਿਰਾ ਕੇ ਲਿਆਉਣਾ ਮੈਂ, ਆਪਾਂ ਫਿਲਮ ਦੇਖ ਕੇ ਆਉਣੇ ਆ।
ਜਿਵੇਂ ਦੀ ਫਿਲਮ ਤੂੰ ਮੈਨੂੰ ਪਹਿਲਾਂ ਦਿਖਾਤੀ, ਉਹੋ ਜਿਹੀ ਤੂੰ ਮੈਨੂੰ ਹੁਣ ਦਿਖਾ ਦੇਣੀ ਆ।
ਓਏ ਯਾਰ ਤੂੰ ਪਹਿਲਾਂ ਵਾਲੀਆਂ ਗੱਲਾਂ ਛੱਡ, ਤੈਨੂੰ ਪਤਾ ਹੁਣ ਮੈਂ ਆਪਣੇ ਦੋਨਾਂ ਦੀਆਂ ਦੋ ਟਿਕਟਾਂ ਬੁੱਕ ਕਰਤੀਆਂ ਤੇ ਆਪਾਂ ਫਿਲਮ ਦੇਖ ਕੇ ਆਉਣੇ ਆ।
ਮੰਨਾਂ ਜਾਂ ਨਾ ਮੰਨਾਂ, ਜੇ ਮੈਂ ਇੰਨੀ ਛੇਤੀ ਮੰਨ ਗਈ, ਮੇਰੀ ਕਦਰ ਹੀ ਨਾ ਘੱਟ ਜੇ।
ਉਹ ਹੈਲੋ, ਕੀ ਸੋਚਣ ਲੱਗ ਗਈ? ਚੱਲੀਏ ਹੁਣ ਆਪਾਂ?
ਮੈਂ ਨਹੀਂ ਜਾਣਾ, ਮੈਂ ਗੁੱਸੇ ਹਾਂ ਤੁਹਾਡੇ ਨਾਲ।
ਉਹ ਲੈ ਯਾਰ,
ਪਹਿਲਾਂ ਨਾ ਸੌਰੀ ਬੋਲੋ।
ਓਏ ਸੌਰੀ ਤਾਂ ਤੇਰੇ ਤੋਂ ਮੈਂ 100 ਵਾਰੀ ਮੰਗ ਲੂੰਗਾ, ਪਰ ਮੈਨੂੰ ਇਹ ਤਾਂ ਦੱਸ ਦੇ ਵੀ ਹੁਣ ਮੇਰੇ ਤੋਂ ਕੀ ਗਲਤੀ ਹੋ ਗਈ ਜਿਹੜੀਆਂ ਗੱਲਾਂ ਦੀ ਮੈਥੋਂ ਮਾਫੀ ਮੰਗਾਈ ਜਾਂਦੀ ਆ।
ਦੇਖੋ, ਮੈਨੂੰ ਨਹੀਂ ਪਤਾ ਤੁਸੀਂ ਕਰਿਆ ਜਾਂ ਨਾ ਕਰਿਆ, ਪਹਿਲਾਂ ਤੁਸੀਂ ਨਾ ਮੈਥੋਂ ਸੌਰੀ ਮੰਗੋ।
ਚੱਲ ਚੰਗਾ ਭਾਈ, ਐਂ ਲਾ ਲਾ ਫਿਰ ਤੈਨੂੰ ਖੁਸ਼ ਕਰਨ ਵਾਸਤੇ ਕੁਛ ਵੀ। ਸੌਰੀ ਬਸ।
ਚਲੋ ਹੁਣ ਮੈਂ ਖੁਸ਼ ਹਾਂ, ਚਲੋ ਚੱਲੀਏ।
ਚੱਲ ਸ਼ੁਕਰ ਹੈ, ਕਿਸੇ ਬਹਾਨੇ ਸਹੀ ਪਰ ਤੂੰ ਮੰਨ ਤਾਂ ਗਈ, ਇਸੇ ਬਹਾਨੇ ਹੁਣ ਆਪਣਾ ਦਿਨ ਵਧੀਆ ਲੰਘੂਗਾ। ਚੱਲ ਫਿਰ ਐਂ ਕਰ, ਤੂੰ ਇੰਨੇ ਕਰ ਲੈ ਜਿਹੜਾ ਕੁਛ ਕਰਨਾ, ਮੈਂ ਮਾਂ ਨੂੰ ਕਿਹਾ ਵਾਂ ਵੀ ਅਸੀਂ ਜਾਂਦੇ ਹਾਂ ਭਾਈ, ਠੀਕ ਆ?
ਠੀਕ ਆ। ਇੱਕ ਨਾ ਸਾਰਾ ਮੂਡ ਆਫ ਕਰ ਦਿੰਦਾ, ਇੰਨੀ ਮਾਂ ਦੀ ਪੂਛ ਪੂਛ, ਇਹ ਵੀ ਨਾ ਮੈਨੂੰ ਕਿਸੇ ਦਿਨ ਹਟਾਉਣੀ ਪੈਣੀ ਆ।
ਹੁਣ ਤਾਂ ਮੇਰੀ ਗੱਲ ਸੁਣ ਲਓ।
ਉਹ ਕੀ ਐ, ਸਾਰਾ ਦਿਨ ਤੇਰੀ ਸੁਣਦਾ ਮੈਂ।
ਆ ਛੱਡ ਦਿਆ ਕਰੋ ਕਿਸੇ ਟਾਈਮ ਤਾਂ ਆਪਦਾ ਹਿਸਾਬ ਕਿਤਾਬ ਜਿਹਾ ਦੇਖੀ।
ਐਂ ਕਰੋ, ਆਹ ਕਰਤੀ ਕਾਪੀ ਬੰਦ। ਹੁਣ ਦੱਸੋ ਜੀ।
ਮੈਂ ਤੁਹਾਨੂੰ ਐ ਕਹਿੰਦੀ ਆ, ਮੇਰਾ ਸੂਟ ਕਿਵੇਂ ਲੱਗਦਾ ਤੁਹਾਨੂੰ?
ਸੂਟ ਤਾਂ ਬਹੁਤ ਸੋਹਣਾ। ਕਿਉਂ?
ਵਧੀਆ ਲੱਗ ਰਿਹਾ?
ਓਏ ਬਹੁਤ ਸੋਹਣਾ ਸੂਟ ਹੈ, ਤੂੰ ਤਾਂ ਚੱਲ ਜਿਹੜੇ ਮਰਜ਼ੀ ਰੰਗ ਦਾ ਸੂਟ ਪਾ ਲਈ, ਤੇਰੇ ਤਾਂ ਜੱਚੀ ਜਾਂਦਾ ਹੈ।
ਨਹੀਂ, ਮੈਂ ਐ ਕਰਦੀ ਆ, ਜਿਹੜਾ ਇੱਕ ਮੇਰੇ ਕੋਲੇ ਪਿੰਕ ਜਿਹਾ ਨਹੀਂ ਪਿਆ, ਜਿਹੜਾ ਤੁਸੀਂ ਦਵਾਇਆ ਸੀ ਪਿੱਛੇ ਜੇ, ਉਹ ਵਾਲਾ।
ਹਾਂ ਹਾਂ, ਉਹ ਪਾਉਣਾ ਉਹ ਪਾਲਾ, ਸੂਟ ਤਾਂ ਤੇਰੇ ਤੇ ਵੀ ਜੱਚ ਰਿਹਾ, ਬਾਕੀ ਤੇਰੀ ਮਰਜ਼ੀ ਹੈ। ਜਿਵੇਂ ਤੈਨੂੰ ਮੈਂ ਪਹਿਲਾਂ ਕਹਿ ਕੇ ਹਟਿਆ, ਜਿਹੜਾ ਮਰਜ਼ੀ ਰੰਗ ਪਾ ਲਾ, ਸੂਟ ਤਾਂ ਜੱਚੀ ਜਾਂਦਾ ਤੇਰੇ ਤੇ।
ਉਹ ਤਾਂ ਮੈਨੂੰ ਪਤਾ ਹੀ ਹੈ। ਮੈਂ ਨਾ ਤੁਹਾਨੂੰ ਐ ਕਹਿੰਦੀ ਸੀ।
ਤੂੰ ਕੀ ਕਹਿੰਦੀ ਸੀਗੀ? ਮੈਨੂੰ ਐਂ ਤਾਂ ਦੱਸ ਆਪਾਂ ਜਾਣਾ ਕਿੱਥੇ ਹੈ?
ਉਹੀ ਗੱਲ ਦੱਸਦੀ ਆ, ਤੁਹਾਨੂੰ ਤਾਂ ਪਤਾ ਹੀ ਹੈ ਵੀਰੇ ਦੇ ਵਿਆਹ ਤੋਂ ਬਾਅਦ ਆਪਾਂ ਇੱਕ ਵਾਰ ਵੀ ਨਹੀਂ ਗਏ। ਮੈਂ ਕਹਿੰਦੀ ਆ ਜੇ ਆਪਾਂ ਪਿੰਡ ਜਾ ਆਈਏ।
ਜੇ ਭਾਈ ਤੈਂ ਮਨ ਬਣਾਈ ਰੱਖਿਆ, ਫਿਰ ਮੈਂ ਕੌਣ ਹੁਣ ਜਵਾਬ ਦੇਣ ਵਾਲਾ? ਪਰ ਇੱਕ ਗੱਲ ਹੋਰ, ਉਹਨਾਂ ਨੂੰ ਫੋਨ ਕਰਕੇ ਤਾਂ ਪੁੱਛ ਲੈ, ਉਹ ਘਰੇ ਵੀ ਹੈਗੇ ਨੇ ਕਿ ਵਿਚਾਰਾ ਕੰਮ ਧੰਦੇ ਨਾਲ ਗਿਆ ਹੋਵੇ, ਆਪਾਂ ਉੱਥੇ ਜਾ ਕੇ ਖੜ ਜਾਈਏ, ਘਰੇ ਭਾਈ ਜਾਂਦਾ ਕੁੰਡਾ ਲੱਗਿਆ ਪਿਆ ਹੋਵੇ।
ਇਹ ਵੀ ਤੁਹਾਡੀ ਗੱਲ ਸਹੀ ਆ। ਚਲ ਕੋਈ ਗੱਲ ਨਹੀਂ, ਵੈਸੇ ਤਾਂ ਘਰੇ ਹੀ ਹੋਣੇ, ਕਿੱਥੇ ਜਾਣਾ ਉਹਨਾਂ ਨੇ। ਜੇ ਤੁਸੀਂ ਬਾਹਲਾ ਕਹਿੰਦੇ ਹੋ, ਮੈਂ ਮੰਮੀ ਨੂੰ ਫੋਨ ਕਰ ਲੂੰਗੀ।
ਤਾਂ ਹੀ ਕਹਿਣਾ, ਕਿਤੇ ਵੀ ਜਾਣ ਤੋਂ ਪਹਿਲਾਂ ਇੱਕ ਵਾਰ ਪੁੱਛ ਲੈਣਾ ਚਾਹੀਦਾ ਵੀ ਭਾਈ ਘਰੇ ਹੈਗੇ ਹੋ? ਮੰਮੀ ਜੀ ਨਾਲ ਫੋਨ ਲਾ ਲਾ, ਕਰ ਲਾ ਗੱਲ।
ਵੈਸੇ ਵੀ ਆਪਦਾ ਹੀ ਘਰ ਆ ਉਹ, ਚਾਹੇ ਮੈਂ ਅੱਧੀ ਰਾਤ ਨੂੰ ਵਗ ਜਾ ਉੱਥੇ।
ਠੀਕ ਹੈ, ਕੱਲੀ ਅੱਧੀ ਰਾਤ ਨੂੰ ਜਾ ਸਕਦੀ ਹੈ, ਜਮਾਈ ਭਾਈ ਬਾਹਰ 'ਚ ਖੜਾ, ਜਿੰਦਾ ਕੁੰਡਾ ਲੱਗਿਆ ਹੋਵੇ, ਬੇਇੱਜ਼ਤੀ ਨਹੀਂ ਹੋਗੀ ਮੇਰੀ? ਹੈ
ਨਹੀਂ ਹੈਗਾ ਜਿੰਦਾ ਗੁੰਡਾ, ਤੁਸੀਂ ਟੈਨਸ਼ਨ ਨਾ ਲਓ। ਮੈਂ ਮੰਮੀ ਨੂੰ ਫੋਨ ਕਰ ਲੈਂਦੀ ਆ, ਮੈਂ ਪੁੱਛ ਲੈਂਦੀ ਆ।
ਪੁੱਛ ਲੈ, ਕਰ ਲੈ ਗੱਲ।
ਹਾਂਜੀ।
ਹੈਂ? ਹੈਲੋ।
ਹੈਲੋ, ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਕਿਵੇਂ ਆ ਪੁੱਤ ਤੂੰ?
ਹਾਂ ਮੰਮੀ, ਮੈਂ ਵੀ ਵਧੀਆ, ਤੁਸੀਂ ਦੱਸੋ ਘਰੇ ਸਾਰੇ ਠੀਕ ਨੇ?
ਹਾਂ ਪੁੱਤ, ਇੱਥੇ ਤਾਂ ਸਾਰੇ ਠੀਕ ਠਾਕ ਹੈ।
ਉਹ ਮੰਮੀ, ਮੈਂ ਪੁੱਛਦੀ ਸੀ, ਭਾਬੀ ਇੱਥੇ ਹੀ ਆ ਨਾ?
ਹਾਂ ਪੁੱਤ, ਉਰੀ ਆ। ਕਿਉਂ?
ਲੈ ਕਿਉਂ ਕੀ, ਮੇਰਾ ਨਾ ਭਾਬੀ ਨੂੰ ਮਿਲਣ ਨੂੰ ਜੀ ਕਰਦਾ ਸੀ, ਅਸੀਂ ਅੱਜ ਹੀ ਆਵਾਂਗੇ।
ਹਾਂ ਪੁੱਤ, ਆ ਜੀ, ਪਰ ਤੂੰ ਕੱਲੀ ਨਾ ਆਈ ਪੁੱਤ, ਪਰੌਣੇ ਨੂੰ ਨਾਲ ਲੈ ਕੇ ਆਈ।
ਓਹੋ ਮੰਮੀ, ਉਹ ਤਾਂ ਨਾਲ ਹੀ ਆਉਣਗੇ। ਹਾਂਜੀ ਠੀਕ ਹੈ, ਚਲੋ।
ਸਿਮਰਨ, ਸਿਮੀ।
ਕੀ ਆ?
ਯਾਰ ਇੰਨਾ ਰੂਡਲੀ ਕਾਹਤੋਂ ਬੋਲਦੀ ਆ ਤੂੰ? ਮੈਂ ਤੈਨੂੰ ਇਹ ਪੁੱਛਦਾ ਸੀਗਾ ਵੀ ਫਿਲਮ ਕਿਵੇਂ ਲੱਗੀ ਤੈਨੂੰ?
ਠੀਕ ਸੀ ਬਸ।
ਠੀਕ ਸੀ ਬਸ? ਕਿਉਂ, ਵਧੀਆ ਨੀ ਲੱਗੀ?
ਯਾਰ ਕਹਿ ਤਾਂ ਨਾ ਠੀਕ ਸੀਗੀ।
ਪਤਾ ਨਹੀਂ ਕਾਹਤੋਂ ਊਈਂ ਮੱਚੀ ਰਹਿਣੀ ਆ ਹਰ ਟਾਈਮ। ਨਾਲੇ ਹੁਣ ਤਾਂ ਬਾਹਰ ਘੁੰਮਣ ਫਿਰਨ ਆਏ ਦੀ ਬੰਦਾ ਹੁਣ ਤਾਂ ਚੱਜ ਨਾਲ ਬੋਲ ਲੇ। ਨਾਲੇ ਫੋਨ 'ਚ ਕੀ ਹੈ? ਫੋਨ 'ਚ ਲੱਗੀ ਪਈਆਂ ਉਦੋਂ ਦੀ, ਮੈਂ ਗੱਲਾਂ ਕਰੀ ਜਾਂਦਾ, ਆਹ ਫੋਨ ਚਲਾਈ ਜਾਂਦੀ ਆ।
ਮੈਂ ਨਾ ਆਪਣਾ ਕੰਮ ਕਰ ਰਹੀ ਆ ਔਰ ਤੇਰੇ ਕੋਲ ਨਾ ਪੁੱਗਿਆ ਨਹੀਂ ਜਾਣਾ।
ਨਹੀਂ, ਇਹੋ ਜਿਹਾ ਕੰਮ ਤਾਂ ਦੱਸ ਦੇ ਕੀ ਆ, ਮੈਨੂੰ ਪਤਾ ਤਾਂ ਲੱਗੇ ਵੀ ਕੀ ਕੰਮ ਕਰਦੀ ਆ ਤੂੰ।
ਮੈਨੂੰ ਨਾ ਸੂਟ ਚਾਹੀਦਾ ਤੇ ਮੈਂ ਆਰਡਰ ਕਰ ਰਹੀ ਆ, 13,000 ਦਾ ਸੂਟ ਆ।
13,000 ਦਾ ਸੂਟ? ਓਏ ਕਾਮਲੀ ਹੋਈਆਂ ਤੂੰ, ਇੰਨਾ ਮਹਿੰਗਾ ਸੂਟ! 15,000 ਮੇਰੀ ਸੈਲਰੀ, ਉਹ ਚੋਂ 13,000 ਦਾ ਤੂੰ ਸੂਟ ਲੈ ਜਾਏਂਗੀ, ਪਿੱਛੇ ਕੀ ਖਾਵਾਂਗੇ?
ਬਸ ਨਿਕਲ ਗਈ ਫੂਕ ਤੇਰੀ।
ਯਾਰ ਆਹ ਕੀ ਗੱਲ ਬਣੀ ਦੱਸ? ਤੂੰ ਆਪ ਸਿਆਣੀ ਬਿਆਣੀ ਐ, ਘਰ ਵਾਲੀ ਐ ਮੇਰੀ, ਦੇਖ ਕੇ ਖਰਚਾ ਕਰ। ਤੈਨੂੰ ਕਿਹੜਾ ਪਤਾ ਨਹੀਂ ਹੁਣ ਕੀ ਸੈਲਰੀ ਐ, ਕੀ ਗੱਲ ਐ, ਕੀ ਬਾਤ ਆ।
ਮੈਨੂੰ ਤਾਂ ਨਾ ਪਹਿਲਾਂ ਹੀ ਪਤਾ ਸੀ ਤੂੰ ਤਾਂ ਲੈ ਕੇ ਦੇਣਾ ਨਹੀਂ ਮੈਨੂੰ।
ਚਾਹੇ ਮੈਂ ਨਹੀਂ ਲੈ ਕੇ ਦੇਣਾ, ਚਾਹੇ ਤੈਂ ਆਪਦੇ ਪੈਸਿਆਂ ਦਾ ਲੈਣਾ, ਚਾਹੇ ਆਪਦੇ ਪੇਕਿਆਂ ਤੋਂ ਲੈਣਾ, ਪਰ ਤੂੰ ਸੋਚ ਸਮਝ ਕੇ ਖਰਚਾ ਕਰ। ਤੂੰ ਇਹ ਤਾਂ ਦੇਖ ਲਾ ਵੀ 13,000 ਦੇ 5-6 ਸੂਟ ਆ ਜਾਣਗੇ, 2-2 ਹਜ਼ਾਰ ਵਾਲੇ ਲੈ ਲਾ, ਦੋ ਵਾਲਾ ਨਹੀਂ ਲੈਣਾ ਤਿੰਨ ਵਾਲਾ ਲੈ ਲਾ, ਤਾਂ ਵੀ ਚਾਰ ਆ ਜਾਣਗੇ।
ਦਵਾਣਾ ਤਾਂ ਦਵਾ ਦੋ, ਠੀਕ ਆ? ਨਹੀਂ ਦਵਾਉਣਾ ਤੁਹਾਡੀ ਮਰਜ਼ੀ ਆ। ਔਰ ਵੈਸੇ ਤਾਂ ਮੈਨੂੰ ਪਤੀ ਆ ਤੁਹਾਡੀ ਇੰਨੀ ਔਕਾਤ ਹੈ ਨਹੀਂ ਮੈਨੂੰ ਸੂਟ ਦਵਾਉਣ ਦੀ।
ਦੇਖ ਯਾਰ, ਆਹ ਗੱਲ ਤੇਰੀ ਜਮਾ ਗਲਤ ਆ, ਜਿਹੜਾ ਕੁਛ ਤੂੰ ਬੋਲੀ ਜਾਂਦੀ ਵੀ ਔਕਾਤ ਨਹੀਂ ਹੈਗੀ ਤੇਰੀ, ਐ ਨਹੀਂ ਹੈਗੀ, ਵਾਹ ਨਹੀਂ ਹੈਗੀ। ਔਕਾਤ ਤਾਂ ਹੁਣ ਤੈਨੂੰ ਵੀ ਪਤਾ ਵੀ ਖਰਚੇ ਕਿੰਨੇ ਨੇ। ਨਾਲੇ ਮੈਂ ਤੈਨੂੰ ਖੁਸ਼ ਕਰਨ ਵਾਸਤੇ ਲੈ ਕੇ ਆਇਆ ਸੀ, ਨਾ ਕਿ ਲੜਨ ਵਾਸਤੇ ਵੀ ਤੂੰ ਲੜੇ ਐਵੇਂ ਮੇਰੇ ਨਾਲ।
ਹੁਣ ਨਾ ਮੈਨੂੰ ਬਹਾਨੇ ਨਾ ਮਾਰ, ਮੈਂ ਨਹੀਂ ਕਰ ਰਹੀ ਆਰਡਰ ਸੂਟ ਆਪਦਾ।
ਚੱਲ ਚੰਗਾ ਬਾਬਾ ਗੁਰੂ, ਸੋਡਾ ਤਾਂ ਨਾ ਤੀਵੀਆਂ ਦਾ ਆਹੀ ਕੁਛ ਹੁੰਦਾ, ਨਾ ਤਾਂ ਬੰਦੇ ਨੂੰ ਜਿਉਣ ਦੇਣਾ ਨਾ ਮਰਨ ਦੇਣਾ। ਹੁਣ ਚੰਗਾ ਭਲਾ ਮੈਂ ਤੇਰੇ ਨਾਲ ਫਿਰਦਾ, ਨਾਲੇ ਬਾਹਰ ਆਇਆ, ਨਾਲੇ ਖਾਣ ਪੀਣ ਕਰਤਾ, ਨਾਲੇ ਫਿਲਮ ਦੇਖ ਲਈ, ਇਸੇ ਗੱਲ ਦਾ ਰੌਲਾ ਸੀ ਤੇਰਾ, ਇਹੀ ਗੱਲ ਦਾ ਕਲੇਸ਼ ਕਰਦੀ ਤੀ ਤੂੰ, ਫਿਰ ਵੀ ਨਹੀਂ ਰਾਜੀ। ਪਤਾ ਨਹੀਂ ਹੁਣ ਕਿਹੜੀ ਗੱਲ ਪਿੱਛੇ ਆਕੜ ਚੱਕੀ ਫਿਰਦੀ ਆ।
ਸੂਟ ਦਵਾਣਾ ਹੈ ਤਾਂ ਦਵਾ ਦੇ, ਨਹੀਂ ਦਵਾਣਾ ਤਾਂ ਮੈਨੂੰ ਸਾਫ਼ ਮਨਾ ਕਰ ਦੇ ਤੇ ਮੈਂ ਸੂਟ ਇਹੀ ਲੈਣਾ।
ਬਸ ਹੁਣ ਸੂਟ ਵਾਲੀ ਗੱਲ ਤੇ ਗਰਾਰੀ ਅੜ ਗਈ। ਐਵੇਂ ਗਰਾਰੀਆਂ ਅੜਾ ਅੜਾ ਕੇ ਦੱਸ ਕਿੰਨਾ ਕੁ ਟਾਈਮ ਘਰ ਪਰਿਵਾਰ ਚਲਾਵੇਂਗੀ ਆਪਦਾ? ਅੱਜ ਤੈਨੂੰ ਸੂਟ ਪਸੰਦ ਆ ਗਿਆ, ਕੱਲ੍ਹ ਨੂੰ ਤੈਨੂੰ ਫੋਰਚੂਨਰ ਪਸੰਦ ਆਊਗੀ। ਹੁਣ ਦੱਸ ਉਹ ਕਿੱਥੋਂ ਲੈ ਦਾਂਗੇ?
ਮੈਂ ਇੱਥੇ ਨਾ ਕੋਈ ਫੋਰਚੂਨਰ ਦੀ ਗੱਲ ਨਹੀਂ ਕਰੀ, ਸਿਰਫ ਇੱਕ ਸੂਟ ਦੀ ਗੱਲ ਕਰੀ ਆ।
ਮੈਂ ਫਿਰ ਗੱਲ ਗਰਾਰੀ ਦੀ ਕਰੀ ਐ ਵੀ ਹਾਂ ਤੂੰ ਗਰਾਰੀਆਂ ਉਡਾਈ ਜਾਂਦੀ ਆ। ਆਪਦਾ ਹੱਥ ਦੇਖ ਕੇ ਨਾ ਫਿਰ ਉਹ ਕਰੀਦਾ ਹੁੰਦਾ, ਚੀਜ਼ ਲਈਦੀ ਹੁੰਦੀ ਆ ਵੀ ਹਾਂ ਸਾਡੇ ਪੱਲੇ ਕਿੰਨਾ ਕੁ ਕੁਛ ਹੈਗਾ, ਕਿੰਨਾ ਕੁ ਨਾ। ਚੱਲ 13,000 ਦਾ ਸੂਟ ਲੈ ਆਏਂਗੀ, ਬਾਅਦ ਚੋਂ ਫਿਰ ਹੋਰ ਹੋਰ ਪਰਿਵਾਰ 'ਚ ਕੋਈ ਖਰਚਾ ਨਹੀਂ।
ਜੇ ਨਹੀਂ ਦਵਾਉਣਾ ਰਹਿਣ ਦੋ, ਮੈਂ ਆਪਦੇ ਨਾ ਪੇਕਿਓਂ ਲੈ ਆਉਂਗੀ, ਕੋਈ ਲੋੜ ਨਹੀਂ ਹੈ ਮੈਨੂੰ।
ਉਹ ਚੱਲ ਚੰਗਾ ਯਾਰ, ਤੇਰੇ ਤਾਂ ਪੇਕੇ ਹੀ ਮਹਾਰਾਜਿਆਂ ਦੇ ਹੋ ਗਏ। ਨਹੀਂ ਬਸ ਉੱਤਰ ਜਾ।
ਚੱਲ ਹੁਣ ਸੂਟ ਤਾਂ ਤੂੰ ਦਵਾਇਆ ਨਹੀਂ, ਠੀਕ ਆ?
ਹੂੰ।
ਹੁਣ ਨਾ ਹਫਤੇ ਤੱਕ ਨਵੀਂ ਮੂਵੀ ਆਉਣ ਵਾਲੀ ਆ, ਮੈਂ ਉਹ ਦੇਖਣ ਜਾਣੀ ਆ।
ਕੋਈ ਨਹੀਂ, ਦਿਖਾ ਲਿਆਉਂਗਾ।
ਠੀਕ ਆ।
ਆ ਜਾ।
ਕੰਜੂਸ ਕਿਸੇ ਥਾਂ ਦਾ, ਇੱਕ ਸੂਟ ਨਹੀਂ ਦਵਾ ਹੋਇਆ ਇਹ ਤੋਂ।
ਕਿੱਥੋਂ?
ਵੈਸੇ ਛੜਿਆਂ ਦੀ ਜ਼ਿੰਦਗੀ ਵੀ ਮਾੜੀ ਹੁੰਦੀ ਆ। ਅੱਜ ਆਪ ਕੱਪੜੇ ਧੋਣ ਲੱਗਿਆ ਪਿਆ, ਮੰਮੀ ਨੇ ਨਹੀਂ ਧੋਤੇ ਅੱਜ?
ਮਾਂ ਬਿਮਾਰ ਸੀ, ਪਈ ਤੀ, ਮੈਂ ਕਿਹਾ ਚੱਲ ਕਾਹਨੂੰ ਉਠਾਉਣੀ ਐ, ਮਸ਼ੀਨ ਹੈਗੀ ਆ, ਦੋ ਕੱਪੜੇ ਨੇ, ਮੈਂ ਆਪੇ ਗੇੜੇ ਦਵਾ ਦਿੰਦਾ। ਨਾਲੇ ਭਾਬੀ ਦੇਖ, ਤੂੰ ਮੇਰੀਆਂ ਭੈਣਾਂ ਵਰਗੀ ਐ, ਤੂੰ ਐਵੇਂ ਛੜਾ ਛੜਾ ਕਹਿ ਕੇ ਨਾ ਛੇੜਿਆ ਕਰ।
ਮੈਂ ਨਾ ਤੇਰੀ ਭੈਣ ਨਹੀਂ, ਤੇਰੀ ਭਾਬੀ ਲੱਗਦੀ ਆ, ਤੇ ਤੇਰੇ ਤੋਂ ਨਾ ਮੈਂ ਛੋਟੀ ਆ, ਤੇ ਛੜਾ ਛੜਾ ਤਾਂ ਤੈਨੂੰ ਮੈਂ ਐਂ ਹੀ ਕਿਹਾ ਕਰੂੰਗੀ।
ਛੋਟੀ ਭਾਬੀ ਵੀ ਭੈਣਾਂ ਵਰਗੀ ਹੁੰਦੀ ਐ, ਤੂੰ ਐਵੇਂ ਛੜਾ ਛੜਾ ਨਾ ਕਿਹਾ ਕਰ, ਜਾਂ ਜਾ ਕੇ ਆਪਦਾ ਕੰਮ ਕਰ ਲੈ ਤੇ ਮੈਨੂੰ ਆਪਣਾ ਕੰਮ ਕਰਨ ਦੇ।
ਆਪਣਾ ਕੰਮ ਹੀ ਕਰ ਰਹੀ ਆ ਛੜੇ ਜੇਠ ਜੀ।
ਕੋਈ ਗੱਲ ਨਹੀਂ ਭੈਣੇ, ਤੂੰ ਜਾ, ਜਾ ਕੇ ਆਪਣਾ ਕੰਮ ਕਰ ਲੈ ਤੇ ਮੈਨੂੰ ਆਪਣਾ ਕੰਮ ਕਰਨ ਦੇ।
ਮੈਨੂੰ ਤਾਂ ਜਾਣ ਵਾਸਤੇ ਕੌਣ ਕਹੂਗਾ, ਤੇ ਨਾ ਮੈਂ ਜਾਵਾਂ, ਤੇ ਤੈਨੂੰ ਪਤਾ ਹੀ ਆ।
ਉਹ ਕਹਿੰਦਾ ਤਾਂ ਕੌਣ ਹੈ, ਮੈਂ ਤਾਂ ਐ ਕਹਿਣਾ ਵੀ ਤਾਰੀ ਕੋਈ ਕੰਮ ਕਹਿੰਦਾ ਹੋਣਾ, ਜਾ ਕੇ ਉਹਦੀ ਸੁਣ ਲੈ।
ਜੇ ਨਾ ਗਈ ਫੇਰ?
ਫਿਰ ਮੈਂ ਤਾਰੀ ਨੂੰ ਬੁਲਾ ਲੈਣਾ।
ਤਾਰੀ ਨੂੰ ਤਾਂ ਮੈਂ ਆਪ ਹੀ ਬੁਲਾ ਲੈਨੀ ਆ, ਨਾਲੇ ਮੈਂ ਚਾਰ ਪੰਜ ਦੂਸ਼ਣ ਤੇਰੇ ਤੇ ਲਾਉਂਗੀ ਕਿ ਮੈਨੂੰ ਨਾ ਤੇਰਾ ਭਰਾ ਛੇੜਦਾ ਸੀਗਾ। ਬੁਲਾ ਲਾ ਤਾਰੀ ਨੂੰ ਹੁਣ ਕਿ ਮੈਂ ਬੁਲਾਵਾਂ?